ਦੋਸਤੋ, ਮੈਨੂੰ ਨਾ ਅੱਜ ਪੰਜਾਬ ਤੇ ਤਰਸ ਆ ਰਿਹਾ ਵਾ ਕਿ ਕਿਸ ਤਰ੍ਹਾਂ ਇੱਕ ਸ਼ਰਾਬੀ ਦੇ ਹੱਥ ਵਾਗਡੋਰ ਆ ਗਈ ਹੈ ਔਰ ਉਹ ਨਸ਼ੇ ਵਿੱਚ ਧੁੱਤ ਹਰ ਵਕਤ, ਇੱਕ ਸੱਤਾ ਦਾ ਨਸ਼ਾ, ਇੱਕ ਸ਼ਰਾਬ ਦਾ ਨਸ਼ਾ, ਔਰ ਇਦਾਂ ਦੀਆਂ ਭੈੜੀਆਂ ਭੈੜੀਆਂ ਗੱਲਾਂ ਕਰਦਾ, ਨਾ ਸਿਰਫ ਆਪਣਾ ਮਜ਼ਾਕ ਉਡਾਉਂਦਾ ਲੇਕਿਨ ਦੂਸਰਿਆਂ ਦਾ ਮਜ਼ਾਕ ਵੀ ਉਡਾਉਂਦਾ, ਆਪਣੇ ਸੂਬੇ ਦਾ ਮਜ਼ਾਕ ਉਡਾਉਂਦਾ, ਆਪਣੀ ਜ਼ੁਬਾਨ ਦਾ ਮਜ਼ਾਕ ਉਡਾਉਂਦਾ। ਅੱਜ ਤੁਸੀਂ ਸਭ ਨੇ ਉਹਦੀ ਵੀਡੀਓ ਸੁਣ ਲਈ ਆ ਕਿ ਆ ਜਿਹੜੇ ਪੰਜ ਚਾਰ ਨਾਮ ਲੈ ਕੇ ਸਮੇਤ ਮੇਰੇ ਕਿ ਇਹਨਾਂ ਨੂੰ ਤਾਂ ਕੁਝ ਆਉਂਦਾ ਹੀ ਨਹੀਂਗਾ, ਇਹ ਤਾਂ ਪਰੇ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹੇ ਨੇ, ਇਹਨਾਂ ਨੂੰ ਪੰਜਾਬੀ ਦਾ ਕੋਈ ਸ਼ਬਦ ਨਹੀਂ ਆਉਂਦਾ, ਇਹਨਾਂ ਨੂੰ ਮੈਂ ਕਹਿ ਦਿੰਦਾ ਕਿ ਤੁਹਾਡਾ ਮੈਂ ਪੇਪਰ ਸੈੱਟ ਕਰ ਦਿੰਦਾ, ਲੀਕ ਵੀ ਕਰ ਦੂੰਗਾ। ਇੱਕ ਹੋਰ ਆਪਣਾ ਕਿਰਦਾਰ ਇਹਨੇ ਪੇਸ਼ ਕੀਤਾ ਕਿ ਮੈਂ ਚੀਟ ਵੀ ਹਾਂ, ਮੈਂ ਬੇਈਮਾਨ ਵੀ ਹਾਂ, ਔਰ ਨਾਲ ਕਿ ਤੁਸੀਂ ਚੰਡੀਗੜ੍ਹ ਲਿਖ ਕੇ ਦਿਖਾ ਦਿਓ। ਆਪੇ ਚੰਡੀਗੜ੍ਹ ਦੇ ਲਫ਼ਜ਼ ਬੋਲੇ, ਆਪੇ ਚੰਡੀਗੜ੍ਹ ਦੇ ਲਫ਼ਜ਼ ਗਲਤ ਬੋਲੇ ਪੰਜਾਬੀ ਦੇ ਵਿੱਚ। ਨਾ ਸਿਰਫ ਪੰਜਾਬੀ ਭਾਸ਼ਾ ਦੇ ਇਸ ਛੋਟੇ ਜਿਹੇ ਇਮਤਿਹਾਨ ਵਿੱਚ ਇਹ ਫੇਲ ਹੋਇਆ, ਪਰੰਤੂ ਇੱਕ ਵੱਡੀ ਤਸਵੀਰ ਦੇਖੀਏ ਤਾਂ ਇਹਦੇ ਵਿੱਚ ਜਿਹੜੀਆਂ ਖਾਮੀਆਂ ਨੇ, ਇਹ ਕਿਉਂ ਇਸ ਤਰ੍ਹਾਂ ਬੋਲ ਰਿਹਾ ਵਾ, ਇਹਦਾ ਕਿਰਦਾਰ ਕਿਸ ਤਰ੍ਹਾਂ ਦਾ ਵਾ, ਉਹਦੇ ਤੇ ਮੈਂ ਚੰਦ ਜੇ ਸ਼ਬਦ ਕਹਿਣਾ ਚਾਹੁੰਦਾ। ਪਹਿਲੀ ਗੱਲ ਨਾ, ਇੱਕ ਫਾਰਸੀ ਦਾ ਇੱਕ ਸ਼ਬਦ ਹੈ ਅਹਿਸਾਸੇ ਕਮਤਰੀ। ਜਦੋਂ ਬੰਦੇ ਨੂੰ ਆਪਣੇ ਆਪ ਵਿੱਚ ਕੋਈ ਸੈਲਫ ਕੌਨਫੀਡੈਂਸ ਨਹੀਂ ਹੁੰਦਾ ਜਾਂ ਉਹ ਇਨਫੀਰੀਓਰਿਟੀ ਕੰਪਲੈਕਸ ਦਾ ਇੱਕ ਸ਼ਿਕਾਰ ਹੁੰਦਾ ਕਿ ਮੈਂ ਦੂਸਰੇ ਆਦਮੀਆਂ ਦੇ ਨਾਲ ਕਿਵੇਂ ਬੈਠਾਂਗਾ, ਇਹ ਮੇਰੇ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ, ਇਹ ਮੇਰੇ ਤੋਂ ਜ਼ਿਆਦਾ ਅੱਛਾ ਜ਼ੁਬਾਨ ਬੋਲ ਸਕਦੇ ਨੇ, ਕਈ ਜ਼ੁਬਾਨਾਂ ਬੋਲ ਸਕਦੇ ਹਨ। ਇਸ ਤਰ੍ਹਾਂ ਦੇ ਜਿਹੜੇ ਸ਼ਿਕਾਰ ਹੁੰਦੇ ਨੇ ਇਨਫੀਰੀਓਰਿਟੀ ਕੰਪਲੈਕਸ ਦੇ ਲੋਕ, ਉਹ ਫਿਰ ਆਪਣੀ ਇਦਾਂ ਹੀ ਭੜਾਸ ਕੱਢਦੇ ਆ। ਔਰ ਨਾਲ ਨਾਲ ਇਹਦੀ ਨਫ਼ਰਤ ਦੀ ਭਾਵਨਾ ਦੇਖੋ ਤੁਸੀਂ ਆਪਣੇ ਪੋਲੀਟੀਕਲ ਓਪੋਨੈਂਟਸ ਵਾਸਤੇ ਇਹ ਕਿੰਨੀ ਨਫ਼ਰਤ ਦੀ ਭਾਵਨਾ ਨਾਲ ਰੱਖ ਰਿਹਾ, ਔਰ ਖਾਸ ਤੌਰ ਤੇ ਮੇਰੇ ਖਿਲਾਫ ਤਾਂ ਇਦਾਂ ਦੇ ਅਪਸ਼ਬਦ ਬੋਲਦਾ ਜਿਹੜੇ ਕਿ ਮੈਂ ਸਮਝਦਾ ਕਿ ਇਹ ਇਹਦੇ ਹੀ ਇਹਦੀ ਜ਼ੁਬਾਨ ਗੰਦੀ ਹੁੰਦੀ, ਮੇਰਾ ਉਹਦੇ 'ਚ ਕੁਝ ਨਹੀਂ ਜਾਂਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਕਿੱਥੇ ਪੰਜਾਬ ਸਾਡਾ ਮਹਾਰਾਜਾ ਰਣਜੀਤ ਸਿੰਘ, ਔਰ ਇਹ ਬੋਲ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਸਮਾਗਮ ਤੇ, ਕੁਛ ਤਾਂ ਸ਼ਰਮ ਕਰ ਲਾ ਥੋੜੀ ਜੀ ਤੂੰ। ਮਹਾਰਾਜਾ ਰਣਜੀਤ ਸਿੰਘ ਦੇ ਜੋ ਪ੍ਰਾਪਤੀਆਂ ਸੀ, ਜਿਸ ਢੰਗ ਦੇ ਨਾਲ ਉਹਨਾਂ ਨੇ ਇੱਕ ਵਿਸ਼ਾਲ ਖਾਲਸਾ ਸਿੱਖ ਰਾਜ ਸਥਾਪਿਤ ਕੀਤਾ ਔਰ ਕਿਸ ਤਰ੍ਹਾਂ ਉਹਨਾਂ ਨੇ ਇਨਸਾਫ ਪਸੰਦੀ ਦਾ ਰਾਜ ਕੀਤਾ, ਤੇਰੇ ਵਾਂਗੂ ਮੂਰਖਤਾਈ ਦਾ ਰਾਜ ਨਹੀਂ ਕੀਤਾ। ਔਰ ਮੈਨੂੰ ਤਰਸ ਆਉਂਦਾ ਕਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਸ਼ੁਰੂ ਹੋ ਕੇ ਸਾਡੇ ਕੋਲ ਬੜੇ ਅੱਛੇ ਮੁੱਖ ਮੰਤਰੀ ਰਹੇ ਪ੍ਰਤਾਪ ਸਿੰਘ ਕੈਰੋਂ ਵਰਗੇ ਔਰ ਜਸਟਿਸ ਗੁਰਨਾਮ ਸਿੰਘ ਜੀ ਵਰਗੇ, ਜਿਨ੍ਹਾਂ ਨੇ ਜਿਹੜੇ ਨਾ ਸਿਰਫ ਲਿਆਕਤ ਰੱਖਦੇ ਸੀ ਲੇਕਿਨ ਤਮੀਜ਼ ਵੀ ਰੱਖਦੇ ਸੀਗੇ। ਇਹ ਤਾਂ ਬਦਤਮੀਜ਼ ਆਦਮੀ ਹੋ ਗਿਆ ਵਾ। ਇਹਦੇ ਨਾਲੋਂ ਤਾਂ ਮੈਂ ਕਹਿੰਦਾ ਸੌ ਗੁਣਾ ਚੰਗਾ ਵੱਡੇ ਬਾਦਲ ਸਾਹਿਬ ਸੀਗੇ, ਘੱਟੋ ਘੱਟ ਤਮੀਜ਼ ਨਾਲ ਬੋਲਦੇ ਤਾਂ ਸੀ। ਸੌ ਖਾਮੀਆਂ ਹੋ ਸਕਦੀਆਂ ਉਹਨਾਂ ਦੇ ਵਿੱਚ, ਪਰ ਬੋਲਣ ਲੱਗੇ ਤਾਂ ਤਮੀਜ਼ ਤੇ ਲਹਿਜਾ ਰੱਖਦੇ ਸੀਗੇ। ਕੈਪਟਨ ਅਮਰਿੰਦਰ ਸਿੰਘ ਸੌ ਗੁਣਾ ਇਹਦੇ ਨਾਲੋਂ ਬਿਹਤਰੀਨ ਇਨਸਾਨ ਇਸ ਵਕਤ ਤੋਂ, ਉਹ ਘੱਟੋ ਘੱਟ ਰਿਸਪੈਕਟ ਕਰਦਾ ਸੀ, ਉਹ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਵੀ ਮਿਲਦਾ ਸੀਗਾ, ਜੱਫੀ ਪਾ ਕੇ ਮਿਲਦਾ ਸੀ। ਮੈਂ ਜਦੋਂ ਇੱਕ ਵਾਰੀ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਮੈਂ ਇੱਕ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਮੈਨੂੰ ਇਹਨੇ ਫਾਈਲ ਭੇਜਤੀ ਕਿ ਤੁਸੀਂ ਆਹ ਨਾਮ ਅਪਰੂਵ ਕਰ ਦਿਓ, ਮੈਂ ਰਿਜੈਕਟ ਕਰਤੀ। ਮੈਂ ਕਿਹਾ ਪਹਿਲਾਂ ਮੀਟਿੰਗ ਰੱਖੋ, ਮੈਂ ਸਾਰੇ ਮੈਰਿਟਸ ਦੇਖ ਦੇਖ ਕੇ ਤੇ ਫਿਰ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਆਪਣੀ ਅਪਰੂਵਲ ਦਊਂਗਾ। ਤਾਂ ਇਹਨਾਂ ਨੇ ਮੀਟਿੰਗ ਰੱਖ ਦਿੱਤੀ ਮੁੱਖ ਮੰਤਰੀ ਦੇ ਨਿਵਾਸ ਤੇ, ਉੱਥੇ ਸਪੀਕਰ ਸਾਹਿਬ ਵੀ ਸੀਗੇ, ਉੱਥੇ ਇੱਕ ਦੋ ਸੀਨੀਅਰ ਮਿਨਿਸਟਰ ਸੀ, ਕੈਪਟਨ ਅਮਰਿੰਦਰ ਸਿੰਘ। ਪਰ ਜਦੋਂ ਮੈਂ ਮਿਲਣ ਗਿਆ ਉਹਨਾਂ ਨੂੰ, ਉਹ ਡੂੰਘੇ ਜਿਹੇ ਸੋਫੇ ਤੇ ਬੈਠੇ ਸੀ, ਉਹਨਾਂ ਨੂੰ ਉੱਠਣਾ ਮੁਸ਼ਕਲ ਸੀਗਾ, ਪਰ ਉਹਨਾਂ ਨੇ ਉੱਠ ਕੇ ਮੈਨੂੰ ਮਿਲੇ, ਹਾਲਾਂਕਿ ਮੈਂ ਉਦੋਂ ਉਹਨਾਂ ਦੇ ਬੱਚਿਆਂ ਵਰਗਾ ਸੀਗਾ, ਔਰ ਉਹਨਾਂ ਨੇ ਉੱਠ ਕੇ ਮੇਰੇ ਨਾਲ ਹੱਥ ਮਿਲਾਇਆ ਔਰ ਮੈਨੂੰ ਜੱਫੀ ਪਾ ਕੇ ਮੇਰੇ ਨਾਲ ਪਿਆਰ ਕੀਤਾ ਔਰ ਇਹ ਵੀ ਕਿਹਾ ਕਿ ਸੁਖਪਾਲ, ਮੈਂ ਬੜਾ ਖੁਸ਼ ਹਾਂ ਕਿ ਤੂੰ ਇੱਕ ਬਤੌਰ ਲੀਡਰ ਆਫ ਆਪੋਜੀਸ਼ਨ ਦਾ, ਵਿਰੋਧੀ ਧਿਰ ਦੇ ਆਗੂ ਦਾ ਇੱਕ ਬੜਾ ਬਿਹਤਰੀਨ ਰੋਲ ਅਦਾ ਕਰ ਰਿਹਾ। ਇਹ ਸਾਡੀ ਦੋਨਾਂ ਦੀ ਆਪਸ ਵਿੱਚ ਕਨਵਰਸੇਸ਼ਨ ਹੋਈ, ਬਹੁਤ ਬਹੁਤ ਹੀ ਕਦੀ ਗੱਲ ਬਾਹਰ ਨਹੀਂ ਕੀਤੀ। ਇੱਕ ਉਹ ਸੀ ਆਦਮੀ ਤੇ ਇੱਕ ਆਹ ਆਦਮੀ ਜਿਹੜਾ ਮਤਲਬ ਕਿ ਜਿਸ ਨੂੰ ਬੋਲਣ ਦੀ ਤਮੀਜ਼ ਨਹੀਂ ਗੀ, ਜਿਹੜਾ ਹਰ ਵਕਤ ਝੇਡਾਂ ਕਰਦਾ ਵਾ ਔਰ ਪੁਲਿਸ ਤੰਤਰ ਦੇ ਨਾਲ ਇਹਨੇ ਉਹ ਆਪਣੇ ਪੋਲੀਟੀਕਲ ਵਿਰੋਧੀਆਂ ਨੂੰ ਡਰਾਇਆ ਹੋਇਆ, ਧਮਕਾਇਆ ਹੋਇਆ, ਉਹਨਾਂ ਤੇ ਪਰਚੇ ਦਰਜ ਕੀਤੇ। ਅੱਜ ਤੁਸੀਂ ਦੇਖੋਗੇ, ਮਾਫ ਕਰਨਾ, ਮੈਂ ਕਹਿਣਾ ਨਹੀਂ ਚਾਹੁੰਦਾ ਕਿਸੇ ਬਾਰੇ, ਲੇਕਿਨ ਅੱਜ ਆਪੋਜੀਸ਼ਨ ਹੈ ਕਿੱਥੇ ਪੰਜਾਬ ਦੇ ਵਿੱਚ? ਇਹਨੇ ਆਪਣੇ ਪੁਲਿਸ ਦੇ ਡੰਡਾ ਰਾਜ ਦੇ ਨਾਲ ਸਾਰਿਆਂ ਦੇ ਪਰਚੇ ਦਰਜ ਕਰਕੇ ਤੇ ਉਹਨਾਂ ਨੂੰ ਡਰਾਇਆ। ਜਿਹੜੇ ਜਿਨ੍ਹਾਂ ਤੇ ਨਹੀਂ ਦਰਜ ਕੀਤੇ, ਉਹ ਵਿਚਾਰੇ ਉੱਦਾਂ ਸਹਿਮ ਗਏ ਨੇ। ਮੇਰੇ ਤੇ ਕਿੱਡਾ ਵੱਡਾ ਝੂਠਾ ਪਰਚਾ ਐਨਡੀਪੀਐਸ ਦਾ ਦਰਜ ਕੀਤਾ ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਚਾਰ ਜਨਵਰੀ ਜਨਵਰੀ ਦੋ ਹਜ਼ਾਰ ਚੌਵੀ ਨੂੰ, ਇਹਨੇ ਇੱਕ ਹੋਰ ਝੂਠਾ ਪਰਚਾ ਦਰਜ ਕੀਤਾ ਤੇ ਹੁਣ ਕੋਠਿਆਂ ਤੇ ਚੜ੍ਹ ਕੇ ਰੋਂਦੇ ਨੇ ਜਦੋਂ ਕੇਜਰੀਵਾਲ ਨਾਲ ਸਭ ਕੁਝ ਉਹੀ ਹੋ ਰਿਹਾ। ਮੈਂ ਕਈ ਵਾਰ ਕਿਹਾ, ਜੋ ਬੀਜੋਗੇ ਉਹੀ ਵੱਢੋਗੇ। ਹੁਣ ਕੇਜਰੀਵਾਲ ਤੇ ਜਿੱਦਣ ਜ਼ਮਾਨਤ ਹੋਣ ਲੱਗੀ, ਉਹਨਾਂ ਨੇ ਇੱਕ ਸੀਬੀਆਈ ਨੇ ਹੋਰ ਪਰਚਾ ਦਰਜ ਕਰਕੇ ਅਰੈਸਟ ਕਰ ਲਿਆ। ਔਰ ਮੈਂ ਸਮਝਦਾ ਕਿ ਇਹ ਰਾਜ ਸੱਤਾ ਸਦਾ ਨਹੀਂ ਰਹਿੰਦੀ। ਭਗਵੰਤ, ਤੂੰ ਬਹੁਤ ਵੱਡੇ ਭੁਲੇਖੇ ਵਿੱਚ ਆ। ਇਹ ਤਾਂ ਬਦਲਦੀਆਂ ਰਹਿੰਦੀਆਂ, ਇਹ ਤਾਂ ਵੱਡੇ ਵੱਡੇ ਆਦਮੀ ਇੱਥੇ ਬਾਦਸ਼ਾਹ ਲੋਕ ਨਹੀਂ ਰਹੇ। ਇਸ ਕਰਕੇ ਥੋੜਾ ਜਿਹਾ ਆਪਣੇ ਕੀ ਕਹਿੰਦੇ ਹੁੰਦੇ ਕਿ ਉਹਦੇ ਵਿੱਚ ਦਾਇਰੇ ਵਿੱਚ ਰਹੋ। ਚੀਫ ਮਿਨਿਸਟਰ ਬਣਨਾ ਇਹਦਾ ਮਤਲਬ ਨਹੀਂ ਤੁਸੀਂ ਖੁਦਾ ਬਣ ਗਏ ਹੋ। ਔਰ ਮੈਂ ਬਹੁਤ ਸਾਰੀਆਂ ਹੋਰ ਗੱਲਾਂ, ਤੁਸੀਂ ਪੰਜਾਬ ਦੇ ਜਿਹੜੇ ਮਸਲੇ ਹੱਲ ਉਹਦੇ ਬਾਰੇ ਤਾਂ ਕਦੀ ਚਰਚਾ ਨਹੀਂ ਕੀਤੀ। ਕਦੀ ਨਸ਼ਿਆਂ ਬਾਰੇ ਖੁੱਲ੍ਹ ਕੇ ਚਰਚਾ ਕੀਤੀ ਹੈ ਕਿਸੇ ਨਾਲ? ਸਦਨ ਵਿੱਚ ਚਰਚਾ ਕੀਤੀ ਹੈ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਦੇਣ ਵਾਸਤੇ ਕਦੀ ਗੱਲ ਕੀਤੀ ਹੈ? ਅੱਜ ਪੰਜਾਬ ਦੇ ਵਿੱਚ ਬੇਤਹਾਸ਼ਾ ਕਤਲੋ ਗਾਰਤ ਹੋ ਰਹੀ, ਲਾਅ ਐਂਡ ਆਰਡਰ, ਉਹਦੇ ਬਾਰੇ ਕਦੀ ਕਦੀ ਚਰਚਾ ਕੀਤੀ ਹੈ? ਅੱਜ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਿਹਾ ਵਾ, ਕਦੀ ਇਹਨਾਂ ਮੁੱਦਿਆਂ ਦੇ ਉੱਤੇ ਕਦੀ ਚਰਚਾ ਕੀਤੀ ਹੈ? ਕਦੀ ਮੇਰਾ ਜਿਹੜਾ ਤੁਹਾਨੂੰ ਤਜਵੀਜ਼ ਦਿੱਤੀ ਸੀ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ ਕੁਝ ਸ਼ਰਤਾਂ ਰੱਖੋ, ਕੁਝ ਕਾਨੂੰਨ ਬਣਾਓ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਤੁਸੀਂ ਉਹਦੇ ਤੇ ਕਦੀ ਨਹੀਂ ਚਰਚਾ ਕੀਤੀ? ਉਹਦੇ ਤੇ ਵੀ ਤੁਸੀਂ ਝੇਡਾਂ ਕਰਦੇ ਹੋ ਦੂਸਰਿਆਂ ਨੂੰ। ਔਰ ਸਾਡੇ ਨੌਜਵਾਨਾਂ ਤੇ ਤੁਸੀਂ ਐਨਐਸਏ ਲਾ ਕੇ ਦਿੱਲੀ ਵਾਲਿਆਂ ਦੇ ਕਹਿਣ ਤੇ, ਆਪਣੇ ਜਿਹੜੇ ਤੁਹਾਡੇ ਬੌਸ ਨੇ ਦਿੱਲੀ ਵਾਲੇ, ਦੋ ਬੌਸ ਨੇ, ਇੱਕ ਤਾਂ ਕੇਜਰੀਵਾਲ ਫਰਜ਼ੀ ਬੌਸ ਹੈ, ਇੱਕ ਜਿਹੜੀ ਬੀਜੇਪੀ ਤੇਰੀ ਅਸਲੀ ਬੌਸ ਹੈ, ਉਹਦੇ ਤੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਤਾ। ਸਾਲ ਖਤਮ ਹੋਇਆ, ਸਾਲ ਲਈ ਹੋਰ ਐਕਸਟੈਂਡ ਕਰ ਦਿੱਤੀ। ਕਦੀ ਇਦਾਂ ਦਾ ਮੁੱਖ ਮੰਤਰੀ ਪੰਜਾਬ ਨੇ ਦੇਖਿਆ ਜਿਹੜਾ ਆਪਣੇ ਹੀ ਨੌਜਵਾਨਾਂ ਤੇ, ਸਿੱਖਾਂ ਤੇ ਐਨਐਸਏ ਲਾ ਕੇ ਉਧਰ ਦੂਜੇ ਸਟੇਟਾਂ ਵਿੱਚ ਹਜ਼ਾਰਾਂ ਕਿਲੋਮੀਟਰ ਦੂਰ ਭੇਜ ਦੇ? ਕੁਝ ਥੋੜੀ ਜਿਹੀ ਸ਼ਰਮ ਕਰ ਔਰ ਥੋੜੀ ਜਿਹੀ ਜ਼ੁਬਾਨ ਆਪਣੀ ਕੰਟਰੋਲ ਕਰ, ਕਿਉਂਕਿ ਜਿੱਦਾਂ ਮੈਂ ਕਿਹਾ ਕਿ ਜੋ ਬੀਜੋਗੇ ਉਹੀ ਵੱਢੋਗੇ। ਇਹ ਸਮਾਂ ਬੜਾ ਬਲਵਾਨ ਹੁੰਦਾ, ਇਹਦਾ ਪਤਾ ਨਹੀਂ ਕਿੱਦਣ ਕਰਵਟ ਲੈ ਲੈਣੀ ਆ ਤੇ ਮੁੜ ਕੇ ਉਹੀ ਤੁਹਾਨੂੰ ਫੇਸ ਕਰਨਾ ਪੈਣਾ ਜਿਹੜਾ ਤੁਸੀਂ ਲੋਕਾਂ ਦੇ ਦੂਜਿਆਂ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਜ਼ਿਆਦਤੀਆਂ ਕੀਤੀਆਂ, ਧੱਕਾ ਕੀਤਾ, ਗਲਤ ਕੀਤਾ। ਔਰ ਮੈਂ ਪਿਛਲੇ ਦਿਨਾਂ ਵਿੱਚ ਇੱਕ ਇਹਦੇ ਖਿਲਾਫ ਬੇਨਾਮੀ ਜ਼ਮੀਨ ਦਾ, ਕਿਸ ਤਰ੍ਹਾਂ ਇਹਦੀ ਸਕੀ ਭੂਆ ਨੇ ਇਹਦੀ ਆਪਣੀ ਮਾਤਾ ਨੂੰ ਲਗਭਗ ਪੰਜ ਕਿੱਲੇ ਜ਼ਮੀਨ ਜਿਹੜੀ ਤਿੰਨ ਕਰੋੜ ਦੀ ਆ, ਹੰਡਾਏ ਢੈਪੀ ਪਿੰਡ ਵਿੱਚ ਆ, ਮਾਨਸਾ ਬਠਿੰਡਾ ਰੋਡ ਤੇ, ਉਹ ਉਹ ਹਿਬਾ ਕਰ ਦਿੱਤਾ, ਗਿਫਟ ਕਰ ਦਿੱਤੀ, ਦਾਨ ਕਰ ਦਿੱਤਾ। ਮੁੱਖ ਮੰਤਰੀ ਹੈ ਇਹ, ਕੋਈ ਸਧਾਰਨ ਵਿਅਕਤੀ ਨਹੀਂਗਾ। ਇਹਨੂੰ ਹਰ ਗੱਲ ਦੱਸਣੀ ਚਾਹੀਦੀ ਕਿ ਮੈਂ ਤਿੰਨ ਕਰੋੜ ਰੁਪਏ ਦਾ ਜਿਹੜਾ ਸੀਗਾ ਗਿਫਟ ਕਿਉਂ ਲਈ, ਹਿਬਾ ਕਿਉਂ ਲਿਆ, ਕਿ ਉਹਦੇ ਇਵਜ਼ ਵਿੱਚ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੋਈ ਕੰਮ ਲੈ ਕੇ ਦਿੱਤਾ ਸੀ? ਲੇਕਿਨ ਉਹਦੇ ਤੇ ਕੋਈ ਜ਼ੁਬਾਨ ਨਹੀਂ ਖੋਲ੍ਹੀ। ਇਸ ਕਰਕੇ ਔਰ ਮੈਂ ਮੀਡੀਆ ਤੇ ਵੀ ਹੈਰਾਨ ਹੈ ਕਿ ਜਿਹੜਾ ਮੇਨ ਸਟ੍ਰੀਮ ਮੀਡੀਆ ਜਿਹੜੀਆਂ ਚੰਗੀਆਂ ਗੱਲਾਂ ਉਹਦੇ ਤੇ ਕੋਈ ਸਵਾਲ ਨਹੀਂ ਪੁੱਛਦਾ। ਅੱਜ ਤੱਕ ਕਿਸੇ ਨੇ ਕਟਾਰੂ ਚੱਕ ਦਾ ਸਵਾਲ ਨਹੀਂ ਪੁੱਛਿਆ, ਕਿਸੇ ਨੇ ਸਰਬਜੀਤ ਕੌਰ ਮਾਣੂਕੇ ਨੇ ਕਿਉਂ ਕਬਜ਼ਾ ਕੀਤਾ ਐਨ ਆਰ I ਦੀ ਕੋਠੀ ਦਾ, ਉਹਦਾ ਕੋਈ ਸਵਾਲ ਨਹੀਂ ਪੁੱਛਿਆ। ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਆਈ, ਕਿਸੇ ਨੇ ਕੋਈ ਸਵਾਲ ਨਹੀਂ ਪੁੱਛਿਆ। ਔਰ ਜਿਹੜੇ ਮੈਂ ਮੁੱਦੇ ਉਠਾਏ, ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਆਪੋਜੀਸ਼ਨ ਵੀ ਸਹਿਮ ਗਈ, ਡਰ ਗਈ, ਕਿਉਂਕਿ ਹਰ ਇੱਕ ਆਦਮੀ ਡਰਦਾ ਵਾ, ਉਹਦੇ ਘਰ ਵਿੱਚ ਬੱਚਾ ਬੱਚੇ ਨੇ, ਔਰਤਾਂ ਨੇ। ਅਗਲਾ ਕਹਿੰਦਾ ਇਸ ਮੂਰਖ ਦੇ ਨਾਲ ਮੱਥਾ ਲਾ ਕੇ ਐਵੇਂ ਕਾਹਦੇ ਲਈ ਆਪਣੀ ਇਸ ਤਰ੍ਹਾਂ ਦਾ ਜ਼ਿੰਦਗੀ ਨੂੰ ਖਤਰੇ 'ਚ ਪਾਉਣਾ, ਕਿਉਂਕਿ ਇਹ ਜਿਹੜੇ ਮੁਕੱਦਮੇ ਬਣਾਉਣਾ ਜਾਣ ਜਾਣਦਾ ਐਨਡੀਪੀਐਸ ਵਗੈਰਾ, ਇਹ ਲਾਈਫ ਥ੍ਰੈਟਨਿੰਗ ਕੇਸਸ ਨੇ। ਮੈਂ ਭੁਗਤੇ ਨੇ, ਮੈਨੂੰ ਪਤਾ ਵਾ ਕਿ ਇਹਦੇ 'ਚ ਕੀ ਹੁੰਦਾ ਵਾ। ਔਰ ਹੁਣ ਕੇਜਰੀਵਾਲ ਤੇ ਕਰਪਸ਼ਨ ਦੇ, ਭ੍ਰਿਸ਼ਟਾਚਾਰ ਦੇ ਮੁਕੱਦਮੇ ਹੋਏ, ਚੀਕਾਂ ਮਾਰਦੇ ਫਿਰਦੇ ਸਾਰੇ। ਇਸ ਕਰਕੇ ਮੈਂ ਤਾਂ ਸਮਝਦਾ ਕਿ ਅੱਜ ਇਹਨੂੰ ਮਾਫੀ ਮੰਗਣੀ ਚਾਹੀਦੀ। ਇਹ ਆਪਣੇ ਪੰਜਾਬੀ ਦੇ ਟੈਸਟ ਵਿੱਚ ਫੇਲ ਹੋ ਗਿਆ, ਦੂਜਿਆਂ ਨੂੰ ਪੰਜਾਬੀ ਸਿਖਾਉਂਦਾ ਸਿਖਾਉਂਦਾ। ਔਰ ਮੈਂ ਸਮਝ ਨਹੀਂ ਆਉਂਦੀ ਕਿ ਅੰਗਰੇਜ਼ੀ ਸਿੱਖਣਾ ਕੋਈ ਮਾੜੀ ਗੱਲ ਹੈ? ਤੇ ਤੇਰੇ ਜਿਹੜੇ ਪਹਿਲੀ ਘਰਵਾਲੀ ਤੋਂ ਬੱਚੇ ਸੀਗੇ, ਕਿ ਉਹਨਾਂ ਨੂੰ ਤੁਸੀਂ ਸਤੌਜ ਪਿੰਡ ਵਿੱਚ ਪੜ੍ਹਾਇਆ ਸੀ ਪੰਜਾਬੀ ਸਕੂਲ 'ਚ? ਉਹ ਵੀ ਵਿਦੇਸ਼ਾਂ 'ਚ ਰਹਿ ਕੇ ਅੰਗਰੇਜ਼ੀ ਬੋਲਦੇ ਨੇ, ਅੰਗਰੇਜ਼ੀ ਸਿੱਖਦੇ ਨੇ। ਅੰਗਰੇਜ਼ੀ ਵੈਸੇ ਵੀ ਵਰਲਡ ਲੈਂਗੁਏਜ ਆ। ਆਪਣੇ ਆਪ ਨੂੰ ਐਜੂਕੇਟ ਕਰਨਾ ਕੋਈ ਮਾੜੀ ਗੱਲ ਕੀ ਮਾੜੀ ਗੱਲ ਹੈ? ਐ ਤਾਂ ਫਿਰ ਤੁਸੀਂ ਪੰਜਾਬ ਦੇ ਵਿੱਚ ਸਾਰੇ ਅੰਗਰੇਜ਼ੀ ਜਿਹੜੀ ਕਲਾਸਿਸ ਬੰਦ ਕਰ ਦਿਓ ਤੇ ਪੰਜਾਬੀ ਵਿੱਚ ਹੀ ਸਾਰੇ ਪੰਜਾਬ ਨੂੰ ਪੜ੍ਹਾਓ, ਤਾਂ ਕਿ ਕਿਸੇ ਪਾਸੇ ਕੰਪੀਟ ਹੀ ਨਾ ਕਰ ਸਕਣ। ਸੋ ਜਿਹੜੀਆਂ ਤੇਰੇ ਆਪਣੇ 'ਚ ਕਮਜ਼ੋਰੀਆਂ ਵਾ, ਉਹਦਾ ਗੁੱਸਾ ਦੂਸਰਿਆਂ ਤੇ ਮਤ ਕੱਢੋ। ਔਰ ਅੱਜ ਤਾਂ ਮੈਂ ਸਮਝਦਾ ਕਿ ਅਸੂਲਨ ਤੈਨੂੰ ਇੱਕ ਜੇ ਤੇਰੇ 'ਚ ਮਾੜੀ ਮੋਟੀ ਕੋਈ ਸੰਗ ਬਕਾਇਆ ਹੈ, ਨਹੀਂ ਵੈਸੇ ਬਾਕੀ ਮੈਨੂੰ ਦਿਸਦੀ, ਪਰ ਇੰਨੀ ਜਿਹੀ ਵੀ ਸੰਗ ਤੇਰੇ 'ਚ ਬਕਾਇਆ, ਤਾਂ ਜਿਹੜਾ ਤੂੰ ਆਪ ਜਿਹੜੇ ਸ਼ਬਦ ਆਪ ਹੀ ਗਲਤ ਬੋਲ ਗਿਆ ਚੰਡੀਗੜ੍ਹ ਦੇ ਵਾਸਤੇ, ਉਹਦੇ ਲਈ ਜਨਤਕ ਮਾਫੀ ਮੰਗ। ਔਰ ਜਿਹੜੇ ਆਪਣੇ ਪੋਲੀਟੀਕਲ ਓਪੋਨੈਂਟਸ ਤੇ ਤੁਸੀਂ ਗਲਤ ਭਾਸ਼ਾ ਵਰਤਦੇ ਹੋ, ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਉਹਦੇ ਵਾਸਤੇ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਇਹ ਅੱਜ ਮੇਰਾ ਵਿਸ਼ਾ ਸੀਗਾ। ਅਗਰ ਤੁਹਾਨੂੰ ਲੱਗਿਆ ਠੀਕ ਕਿ ਮੈਂ ਜਾਇਜ਼ ਗੱਲ ਕੀਤੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਇਸ ਮੂਰਖ, ਇਸ ਬਦਤਮੀਜ਼ ਚੀਫ ਮਿਨਿਸਟਰ ਤੱਕ ਮੇਰੀ ਇਹ ਵੀਡੀਓ ਪਹੁੰਚ ਸਕੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।